ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਰਿਹਾਇਸ਼ ਤੇ ਇਹ ਆਪਣੇ ਮੁਖਾਰ ਤੋਂ ਦੱਸਣਗੇ, ਗਰੁੱਪ ਆਇਆ ਹੋਇਆ, ਕੁਦਰਤੀ ਸਾਡੇ ਪਿੰਡ ਆਏ ਸਨ ਤੇ ਮੈਂ ਇਹਨਾਂ ਨੂੰ ਯਾਨੀ ਕਿ ਰਿਕੁਐਸਟ ਕੀਤੀ ਕਿ ਮੈਂ ਕੁਛ ਤੁਹਾਡੇ ਜਿਹੜੇ ਹੈ, ਕਿਉਂਕਿ ਅਲਗੋਜ਼ਿਆਂ ਵਾਲੇ ਜਾਂ ਇਹ ਜਿਹੜੇ ਤੂੰਬੇ ਵਾਲੇ ਪੁਰਾਣੀ ਸਾਡੀ ਸੱਭਿਅਤਾ ਹੈ। ਕਈ ਦਫਾ ਮੈਨੂੰ ਕਈ ਕੁਐਸਚਨ ਪੁੱਛਦੇ ਆ ਵੀ ਅੱਜ ਕੱਲ੍ਹ ਅਲਗੋਜ਼ਿਆਂ ਵਾਲੇ ਕਿਉਂ ਨਹੀਂ ਆਉਂਦਾ ਮਿਊਜ਼ਿਕ, ਸਾਰਾ ਕੁਛ ਦੂਜਾ ਵੀ ਥੋੜ੍ਹਾ ਹੈ। ਤੇ ਮੈਂ ਹੱਸ ਕੇ ਕਹਿੰਦਾ ਹੁੰਦਾ ਕਿ ਭਾਈ, ਅਲਗੋਜ਼ੇ ਉਹੀ ਵਜਾਊਗਾ ਨਾ ਜਿਹਦੇ ਹਿੱਕ 'ਚ ਜ਼ੋਰ ਹੋਊਗਾ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਆ, ਕਿਸੇ ਦੀ ਹਿੱਕ 'ਚ ਤਾਂ ਜ਼ੋਰ ਨਹੀਂ, ਉਹ ਮਿਊਜ਼ਿਕ ਦੇ ਸਹਾਰੇ ਹੀ ਤੇ ਸਾਰਾ ਕੁਛ ਆਪਣਾ ਕਰਦੇ ਆ। ਮੈਂ ਕਿਸੇ ਦਾ ਖੰਡਨ ਨਹੀਂ ਕਰ ਰਿਹਾ, ਕਿਸੇ ਵੀ ਕਲਾਕਾਰ ਦਾ, ਮੈਂ ਸਾਰਿਆਂ ਦੀ ਰਿਸਪੈਕਟ ਕਰਦਾ, ਪਰ ਜਿਹੜੇ ਸਾਡੇ ਇਹ ਕਲਾਕਾਰ ਨੇ, ਸਾਨੂੰ ਇਹ ਵੀ ਚਾਹੀਦਾ ਕਿ ਇਹਨਾਂ ਨੂੰ ਵੀ ਅਸੀਂ ਨਾਲ ਨਾਲ ਰੱਖੀਏ, ਅਸੀਂ ਵਿਆਹ ਸ਼ਾਦੀਆਂ ਤੇ ਬੁਲਾਈਏ, ਜਿੱਥੇ ਵੀ ਇਹ ਅਵੇਲੇਬਲ ਹੋਣ ਅਸੀਂ, ਕਿਉਂਕਿ ਪੁਰਾਣੀ ਪੰਜਾਬੀ ਸੱਭਿਅਤਾ ਦੇ ਵਿੱਚ ਸੀ ਇਹ ਜਿਹੜੇ ਲੋਕ ਨੇ, ਕੋਈ ਤੂੰਬੀ ਦੇ, ਜਿਵੇਂ ਕਿ ਯਮਲਾ ਜੱਟ ਜੀ ਸੀ, ਮੁਹੰਮਦ ਸਦੀਕ ਸੀ, ਤੇ ਇਵੇਂ ਬਾਕੀ ਹੋਰ ਬਹੁਤ ਗਰੁੱਪ। ਤੇ ਆਓ ਕਰਦੇ ਹਾਂ। ਵੀਰ ਜੀ, ਤੁਹਾਡੇ ਗਰੁੱਪ ਦਾ ਕੀ ਨਾਮ?
ਹਰਮਿੰਦਰ ਸਿੰਘ ਰਾਗੀ ਜੀ। ਪਹਿਲਾਂ ਤੁਹਾਡੇ ਸਾਰੇ ਯੂਟਿਊਬ ਚੈਨਲ ਨੂੰ, ਸਾਰਿਆਂ ਨੂੰ, ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ, ਪਿੰਡ ਜਲਾਲ ਹੈ, ਹਰਮਿੰਦਰ ਸਿੰਘ ਰਾਗੀ।
ਅੱਛਾ, ਜਲਾਲ ਜਿਹੜਾ ਮਾਣਕ ਜੀ ਦਾ ਪਿੰਡ ਸੀ?
ਹਾਂਜੀ, ਕੁਲਦੀਪ ਮਾਣਕ ਵਾਲਾ।
ਵੈਰੀ ਗੁੱਡ। ਆਹ ਵੀ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਕਿ ਮਾਣਕ ਜੀ ਦੇ ਪਿੰਡ ਤੋਂ ਹੀ ਹਨ ਇਹ।
ਤੇ ਉਹੀ ਪਿੰਡ ਹੈ ਮੇਰਾ ਜਲਾਲ ਜੀ। ਤੇ ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ, ਤੇ ਮੇਰੇ ਸਾਥੀ ਇੱਕ ਰਣਜੀਤ ਸਿੰਘ ਰਾਣਾ ਜੀ ਨੇ ਵਡਾਲੇ ਤੋਂ, ਤੇ ਇੱਕ ਅਜਮੇਰ ਸਮਰਾ ਜੀ। ਹਾਂਜੀ। ਇਹ ਫਰਵਾਲੇ ਤੋਂ ਹੈ ਜੀ, ਜ਼ਿਲ੍ਹਾ ਜਲੰਧਰ ਚ ਪਿੰਡ ਹੈ ਫਰਵਾਲਾ ਜੀ, ਬਿਲਗੇ ਕੋਲ, ਫਿਲੌਰ ਤਹਿਸੀਲ ਪੈਂਦੀ ਇਹਨਾਂ ਨੂੰ ਜੀ।
ਹਾਂਜੀ।
ਤੇ ਇੱਕ ਅੱਜ ਸਾਡੇ ਨਾਲ ਸਾਥੀ ਨਵੇਂ ਨੇ ਜੁੜੇ ਹੋਏ, ਇਹ ਪੱਖੋਵਾਲ ਤੋਂ ਨੇ ਜੀ, ਕੋਮਲ।
ਹਾਂਜੀ, ਤੇ ਇਹ ਕਿਹੜਾ ਇੰਸਟਰੂਮੈਂਟ ਚਲਾਉਂਦੇ ਨੇ? ਤੂੰਬਾ?
ਇਹ ਤੁੰਬਾ, ਹਾਂ, ਤੁੰਬਾ ਵਾਦਕ ਨੇ ਜੀ।
ਹਾਂਜੀ।
ਤੇ ਜਿਹੜੇ ਸਾਡੇ ਰਣਜੀਤ ਸਿੰਘ ਰਾਣਾ ਜੀ ਨੇ ਸਾਡੇ ਨਾਲ ਹੁੰਦੇ ਨੇ, ਉਹ ਵੀ ਤੁੰਬਾ ਵਾਦਕ ਨੇ।
ਹਾਂਜੀ। ਠੀਕ ਹੈ ਜੀ। ਤੇ ਬਾਕੀ ਤੁਸੀਂ ਕਿੰਨੇ ਚਿਰ ਤੋਂ ਤੁਹਾਡਾ ਇਹ ਗਰੁੱਪ ਸੇਵਾ ਕਰ ਰਿਹਾ ਹੈ?
ਦੇਖੋ ਜੀ, ਮੇਰਾ ਆਪਣਾ ਜੀ 2010 ਤੋਂ ਮੈਂ ਇਸ ਕੰਮ ਨੂੰ ਕਰ ਰਿਹਾ।
ਹਾਂਜੀ।
ਪਹਿਲਾਂ ਮੇਰੇ ਨਾਲ ਹੋਰ ਬੰਦੇ ਵੀ ਸੀ।
ਹਾਂਜੀ।
ਪੱਖੋਵਾਲ ਤੋਂ ਪਹਿਲਾਂ ਮੇਰੇ ਉਸਤਾਦ ਹੋਏ ਨੇ ਰਮਜ਼ਾਨ ਮੁਹੰਮਦ ਜਾਨਾ ਜੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਮੈਂ ਉਹਨਾਂ ਕੋਲ ਸਿੱਖਿਆ ਲਈ 3 ਕੁ ਸਾਲ ਮੇਰੇ ਨਾਲ ਉਹਨਾਂ ਨਾਲ ਸੀਗੇ ਜੋ ਸਾਜੀ।
ਹਾਂਜੀ।
ਤੇ ਉਹ ਮੇਰੇ ਨਾਲ ਹੁੰਦੇ ਸੀਗੇ, ਉਹ ਵੀ ਪੱਖੋਵਾਲ ਤੋਂ ਸੀਗੇ ਜੀ।
ਠੀਕ ਹੈ ਜੀ।
ਰਾਏਕੋਟ ਕੋਲੇ ਪੱਖੋਵਾਲ।
ਹਾਂਜੀ।
ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਤਾਂ ਆਪਣਾ ਭਿੰਦਰ ਸਿੰਘ ਸੀਗੇ ਜੀ।
ਹਾਂਜੀ।
ਹਾਂ, ਉਹ ਮੇਰੇ ਨਾਲ ਪਹਿਲਾਂ
ਤੇ ਤੁਹਾਡੀਆਂ ਗਰੁੱਪ ਦੀਆਂ ਰਿਕਾਰਡਿੰਗ ਵੀ ਹੋਈਆਂ ਵੀਆਂ?
ਨਹੀਂ, ਰਿਕਾਰਡਿੰਗ ਨਹੀਂ ਜੀ, ਅਸੀਂ ਕਰਵਾਉਂਦੇ ਨਹੀਂ ਵੈਸੇ, ਸਾਡੇ ਉਸਤਾਦਾਂ ਨੇ ਪਹਿਲਾਂ ਕਰਵਾਈ ਨੇ। ਹਾਂਜੀ। ਤੇ ਵੈਸੇ ਉੱਦਾਂ ਹੁਣ ਯੂਟਿਊਬ ਤੇ ਥੋੜ੍ਹੇ ਥੋੜ੍ਹੇ ਜਾਣੀ ਕਿ ਇੱਦਾਂ ਬਣਾ ਕੇ ਪਾ ਦਿੰਦੇ ਨੇ, ਤਾਂ ਜ਼ਿਆਦਾ ਅਸੀਂ ਆਪਣੇ ਵੱਲੋਂ ਕੋਈ ਲੜੀ ਹਜੇ ਪਾਈ ਨਹੀਂ।
ਪਾਈ ਨਹੀਂ, ਹਾਂਜੀ। ਹਾਂਜੀ। ਚਲੋ, ਬਹੁਤ ਖੁਸ਼ੀ ਦੀ ਗੱਲ ਹੈ, ਆਪਾਂ ਜ਼ਿਆਦਾ ਤੁਹਾਡਾ ਟਾਈਮ ਨਹੀਂ ਲੈਣਾ। ਤੇ ਇਸ ਤੋਂ ਬਾਅਦ ਇਹ ਆਪਣੇ ਦੋ ਗਾਣੇ ਜਾਂ ਇੱਕ ਜ਼ਰੂਰ ਇਹ ਗਾਉਣਗੇ। ਤੇ ਆਓ ਸੁਣਦੇ ਹਾਂ ਇਹਨਾਂ ਦਾ।
ਮਿਹਰਬਾਨ। ਇਸੇ ਤਰ੍ਹਾਂ ਕੌਣ ਵੇਲੇ ਦੀ ਗੱਲ ਹੈ, ਜਿਹੜੇ ਟਾਈਮ ਦੁੱਲੇ ਨਵਾਬ ਨੇ ਨਾਨਕਿਆਂ ਦੀ ਤਿਆਰੀ ਕਰ ਲਈ ਤੇ ਮਾਤਾ ਲੱਧੀ ਕਹਿਣ ਲੱਗੀ, "ਪੁੱਤਰ ਦੁੱਲਿਆ, ਸਾਨੂੰ ਛੱਡ ਕੇ ਨਾ ਜਾਈਂ।" ਤਾਂ ਮਿਹਰਬਾਨ, ਮਾਤਾ ਲੱਧੀ ਨੂੰ ਦੁੱਲਾ ਕਹਿਣ ਲੱਗਾ, "ਮਾਤਾ, ਕਿਹੜੀ ਗੱਲੋਂ ਨਾ ਛੱਡ ਕੇ ਜਾਵਾਂ ਪੁੱਤਰ? ਮੈਨੂੰ ਰਾਤੀਂ ਮੰਦੇ ਸੁਪਨੇ ਆਏ ਆ।" ਮਾਤਾ, ਸੁਪਨਿਆਂ ਦਾ ਕੀ ਆ? ਇਹ ਤਾਂ ਦਿਨ ਦੀਆਂ ਗੱਲਾਂ ਕੀਤੀਆਂ ਰਾਤ ਨੂੰ ਚੇਤੇ ਆ ਜਾਇਆ ਕਰਦੀਆਂ। ਇਹ ਸੁਪਨੇ ਕਦੇ ਸੱਚ ਨਹੀਂ ਹੋਇਆ ਕਰਦੇ। ਦੁੱਲੇ ਨਵਾਬ ਨੇ ਇੰਨੀ ਗੱਲ ਕਹੀ ਤਾਂ ਮਾਤਾ ਲੱਧੀ ਕਹਿਣ ਲੱਗੀ, "ਹੁਣ ਪੁੱਤਰ ਦੁੱਲਿਆ, ਤੂੰ ਲੱਗਦਾ ਮੇਰੇ ਕਹਿਣ ਤੇ ਰੁਕਣ ਵਾਲਾ ਲੱਗਦਾ ਨਹੀਂ।" ਮਾਰੀਆਂ ਆਵਾਜ਼ਾਂ ਕਿਹਨੂੰ? ਦੁੱਲੇ ਦੀ ਔਰਤ ਨੂੰ, ਭੁੱਲਰਾਂ ਨੂੰ। "ਨੀ ਭੁੱਲਰਾਂ, ਤੇਰੇ ਸਿਰ ਦਾ ਸੱਤ ਹੈ, ਤੇਰੇ ਮੂੰਹ ਦਾ ਨੱਕ ਹੈ, ਤੇਰਾ ਮਜਾਜੀ ਖੁਦਾ, ਤੇਰਾ ਪਤੀ, ਤੇਰਾ ਪਰਮੇਸ਼ਰ ਅੱਜ ਮੈਦਾਨ ਛੱਡ ਕੇ ਭੱਜ ਚੱਲਿਆ। ਇਹਨੂੰ ਕੋਈ ਤਾਨਾ ਮਿਹਣਾ ਮਾਰ। ਲਓ ਮਿਹਰਬਾਨ, ਇਉਂ ਕਰਕੇ ਘੋੜੀ ਦੀ ਵਾਗ ਨੂੰ ਹੱਥ ਪਾਇਆ ਹੋਇਆ। ਕਿਹਦਾ? ਮਾਤਾ ਲੱਧੀ ਦਾ। ਮਾਤਾ ਲੱਧੀ ਨੇ ਛੱਡਿਆ, ਜਾ ਕੇ ਭੱਜ ਕੇ ਇਉਂ ਕਰਕੇ ਦੁੱਲੇ ਦੀ ਔਰਤ ਭੁੱਲਰਾਂ ਨੇ ਘੋੜੀ ਦੀ ਵਾਗ ਨੂੰ ਹੱਥ ਪਾ ਲਿਆ। ਉੱਥੇ ਕਿਹਾ, ਕਹਿੰਦੇ, ਫੜ ਕੇ ਘੋੜੀ ਦੀ ਵਾਗ ਨੂੰ ਕੂਕੀ ਭੁੱਲਰ ਵੰਨ, ਪਿੱਟ ਪਿੱਟ ਕਮਲੀ ਹੋ ਗਈ, ਆ ਸਾਥੀ ਸੱਟਦੀ ਭੰਨ। ਵੇ ਦੁੱਲਿਆ, ਰਾਤੀਂ ਸੁਪਨਾ ਆ ਗਿਆ, ਸੁਪਨਾ ਬੁਰੀ ਬਲੰਦ। ਕਹਿੰਦੀ ਮੇਰੇ ਨੱਕ ਦਾ ਕੋਕਾ ਡਿੱਗ ਪਿਆ ਤੇ ਫਿਰ ਕਾਂਟੇ ਨਾ ਰਹਿ ਗਏ ਕੰਨ। ਵੇ ਪੈਂਦੇ ਨਿੱਤ ਮਰਦਾਂ ਨੂੰ ਮਾਮਲੇ, ਤੂੰ ਖੈਰ ਖੁਦਾ ਤੋਂ ਮੰਗ। ਮੈਂ ਧੀ ਆਂ ਭਾਰੇ ਰਾਜਪੂਤ ਦੀ, ਆਪ ਕਰੂੰਗੀ ਜੰਗ। ਅੱਗੇ ਅੰਦਰੋਂ ਬਾਹਰ ਨਾ ਨਿਕਲੀ, ਅੱਜ ਦੇਖਣ ਰਾਹਾਂ ਦੇ ਚੰਦ। ਮੈਂ ਤਾਂ ਆਪ ਲੜਾਈਆਂ ਕਰੂੰਗੀ, ਵੇ ਲਾਹ ਕੇ ਚੂੜੇ ਵਾਲੀ ਵੰਗ। ਮੇਰੇ ਮੂਹਰੇ ਮੁਗਲਿਓ ਉੱਡਣਗੇ, ਜਿਵੇਂ ਉੱਡਦੇ ਫਿਰਨ ਪਤੰਗ। ਤੂੰ ਬੈਠ ਲੜਾਈਆਂ ਦੇਖ ਲਈਂ, ਭਲਕੇ ਕੀ ਕੀ ਖੁੱਲਣਗੇ ਰੰਗ। ਜੇ ਗੀਦੀ ਹੋ ਕੇ ਚੱਲਿਆ, ਕਹਿੰਦੀ ਮੇਰੀ ਲੱਤ ਹੇਠ ਦੀ ਲੰਘ। ਕਹਿੰਦੀ ਗੀਦੀ ਹੋ ਕੇ ਚੱਲਿਆ, ਮੇਰੀ ਲੱਤ ਹੇਠ ਦੀ ਲੰਘ। ਕਹਿੰਦੀ ਚਿੱਟੀ ਤੂੰ ਪਾ ਲੈ ਘੱਗਰੀ, ਰੁਪਈਆ ਕਿਸੇ ਬਣ ਜਾ ਸੇਠ ਦੀ ਰੰਨ, ਜਾਂ ਤੂੰ ਬੈਠ ਦੁਆਰੇ ਤਕੀਏ, ਘੁੱਟ ਕੇ ਪੀ ਲੈ ਭੰਗ। ਮੇਰੇ ਭਾ ਦਾ ਪਤੀਆ ਮਰ ਗਿਆ, ਵੇਖ ਮੈਂ ਭੁੱਲਰਾਂ ਹੋ ਗਈ ਰੰਡ। ਇੱਕ ਫੜ ਕੇ ਘੋੜੀ ਦੀ ਵਾਗ ਦੁੱਲੇ ਦੀ ਔਰਤ ਦੁੱਲੇ ਨਵਾਬ ਨੂੰ ਤਾਨੇ ਮਾਰਦੀ ਆ, ਭਲਾ ਬਈ ਕਿਹੜੇ ਹੱਥ ਮਾਰਦੀ ਆ? ਉੱਥੇ ਫੜ ਕੇ ਘੋੜੀ ਦੀ
ਵਾਗ ਨੂੰ,
ਫਿਰ ਫੜ ਕੇ ਘੋੜੇ
ਦੀ ਬਾਗ ਨੂੰ,
ਕਹਿੰਦੇ ਕੂਕਿਆ ਬੁੱਲ੍ਹਾ
ਬੰਨ ਵੇ।
ਉਹ ਤਾਂ ਪਿੱਟ ਪਿੱਟ ਕਮਲੀ
ਹੋ ਗਈ।
ਉਹ ਤਾਂ ਪਿੱਟ ਪਿੱਟ
ਕਮਲੀ ਹੋ ਗਈ।
ਫਿਰ ਸਤੀਆ
ਸੱਟਦੀ ਪੰਨ ਵੇ।
ਕਹਿੰਦੀ ਰਾਤੀਂ ਵੇ
ਸੁਪਨਾ ਆ ਗਿਆ।
ਰਾਤੀਂ
ਵੇ ਸੁਪਨਾ ਆ ਗਿਆ।
ਇਹ ਸੁਪਨਾ ਮੋਰੀਆ ਬਲੰਦ ਮੇਰੇ ਨੱਕ ਦਾ ਕੋਕਾ
ਵੇ। ਗਿਆ।
ਮੇਰੇ ਨੱਕ ਦਾ
ਕੋਕਾ ਡਿੱਗ ਗਿਆ।
ਫਿਰ ਕਾਂਟੇ ਨਾ ਰਹਿ ਗਏ
ਕੰਨ ਵੇ।
ਪੈਂਦੇ ਨਿੱਤ ਮਰਦਾਂ
ਨੂੰ ਮਾਮਲੇ।
ਪੈਂਦੇ ਨਿੱਤ
ਮਰਦਾਂ ਨੂੰ ਮਾਮਲੇ।
ਤੂੰ ਤਾਂ ਖੈਰ ਰੱਖਦਾ
ਤੋਂ ਮੰਗ ਵੇ।
ਮੈਂ ਤਾਂ ਧੀ ਆਂ ਪਰੀ
ਰਜਪੂਤ ਦੀ।
ਮੈਂ ਤਾਂ ਧੀ ਆਂ
ਪਰੀ ਰਜਪੂਤ ਦੀ।
ਫਿਰ ਆਪ ਕਰੂੰਗੀ ਅੱਗੇ ਅੰਦਰੋਂ ਬਾਹਰ ਨਾ
ਜੰਗ ਵੇ। ਨਿਕਲੀ।
ਅੱਗੇ ਅੰਦਰੋਂ
ਬਾਹਰ ਨਾ ਨਿਕਲੀ।
ਅੱਗ ਦੇਖਣ ਰਾਹਾਂ
ਤੇ ਲੰਘ ਵੇ।
ਮੈਂ ਤਾਂ ਆਪ ਲੜਾਈਆਂ
ਕਰੂੰਗੀ।
ਮੈਂ ਤਾਂ
ਆਪ ਲੜਾਈਆਂ ਕਰੂੰਗੀ।
ਲਾ ਕੇ ਤੂੜੇ
ਵਾਲੀ ਬੰਗ ਵੇ।
ਮੇਰੇ ਮੂਹਰੇ ਮੁਗਲ
ਲੜ ਗਏ।
ਮੇਰੇ
ਮੂਹਰੇ ਮੁਗਲ ਲੜ ਗਏ।
ਜਿਵੇਂ ਉੱਡਦੇ ਫਿਰਨ ਪਤੰਗ ਵੇ, ਕਹਿੰਦੀ ਕਿਹਦੀ ਤੂੰ
ਹੋ ਕੇ ਚੱਲਿਆ।
ਫਿਰ ਕਿਹਦੀ
ਤੂੰ ਹੋ ਕੇ ਚੱਲਿਆ।
ਮੇਰੀ ਲੱਤ ਆ ਹੇਠ
ਦੀ ਲੰਘ ਵੇ।
ਫਿਰ ਚਿੱਟੀ ਤੂੰ ਪਾ ਲੈ
ਘੱਗਰੀ।
ਆਹ ਚਿੱਟੀ ਤੂੰ ਪਾ
ਲੈ ਘੱਗਰੀ।
ਕਿਸੇ ਬਣ ਜਾ ਸੇਠ।
ਜਾਂ ਤੂੰ ਬੈਠ ਦਵਾਰੇ ਤੱਕੀਏ, ਜਾਂ ਤੂੰ ਬੈਠ ਦਵਾਰੇ
ਤੱਕੀਏ,
ਫਿਰ ਘੋਟ ਕੇ ਪੀ ਲਈ ਭੰਗ ਵੇ। ਜਾਂ ਤੂੰ ਬੈਠ ਦਵਾਰੇ ਤੱਕੀਏ, ਜਾਂ ਤੂੰ ਬੈਠ ਦਵਾਰੇ ਤੱਕੀਏ, ਫਿਰ ਘੋਟ ਕੇ ਪੀ ਲਈ ਮੇਰੇ ਭਾ ਦਾ ਪਤੀਆ
ਭੰਗ ਵੇ। ਮਰ ਗਿਆ।
ਮੇਰੇ ਭਾ ਦਾ ਪਤੀਆ ਮਰ ਗਿਆ, ਮੈਂ ਤਾਂ ਭੁੱਲਰਾਂ ਹੋ ਗਈ ਮੇਰੇ ਭਾ ਦਾ ਪਤੀਆ ਮਰ ਗਿਆ।
ਰੰਨਾ ਵੇ।
ਹਰੀ ਗੋਬਿੰਦ ਤੇ
ਆਈਏ ਰਾਮ ਜੀ,
ਸਭਨਾ ਦੇ ਵਿਗੜੇ
ਸਵਾਰੇ ਕਾਮ ਜੀ।
ਹਰੀ ਗੋਬਿੰਦ
ਤੇ ਆਈਏ ਰਾਮ ਜੀ,
ਸਭਨਾ ਦੇ ਵਿਗੜੇ
ਸਵਾਰੇ ਕਾਮ ਜੀ।
ਮੋਰ ਮੁਕਟ ਤਨ ਕੋ
ਲਗਾਨ ਵਾਲਿਆ,
ਲਾਜ ਰੱਖੀਂ
ਬੰਸਰੀ ਵਜਾਉਣ ਵਾਲਿਆ।
ਮੋਰ ਮੁਕਟ ਤਨ ਕੋ
ਲਗਾਨ ਵਾਲਿਆ,
ਲਾਜ ਰੱਖੀਂ
ਬੰਸਰੀ ਵਜਾਉਣ ਵਾਲਿਆ।
ਭਗਤ ਸੁਦਾਮੇ ਦੀ
ਗਰੀਬੀ ਤੋੜਤੀ, ਬੱਚੜਾਂ ਦੀ ਦਲੀਲ ਜੋੜਤੀ।
ਦੇ ਕੇ ਮੁੱਠ ਕੁੱਲੀਆਂ ਤੋਂ ਮੰਦਰ
ਬਣਾਉਣ ਵਾਲਿਆ,
ਲਾਜ ਰੱਖੀਂ
ਬੰਸਰੀ ਵਜਾਉਣ ਵਾਲਿਆ।
ਧੰਨੇ ਭਗਤ ਰੱਬ ਪੱਥਰਾਂ
ਚੋਂ ਪਾਇਆ ਸੀ, ਲੱਗੇ ਹੋਏ ਨੂੰ ਗਵਾਇਆ ਸੀ।
ਨਾਲੇ ਮੋੜੇ ਪੱਥਰਾਂ ਨੂੰ ਭੋਜਨ
ਛਕਾਉਣ ਵਾਲਿਆ,
ਲਾਜ ਰੱਖੀਂ
ਬੰਸਰੀ ਵਜਾਉਣ ਵਾਲਿਆ।
ਪੱਥਰਾਂ ਨੂੰ ਭੋਜਨ ਛਕਾਉਣ
ਵਾਲਿਆ,
ਲਾਜ ਰੱਖੀਂ
ਬੰਸਰੀ ਵਜਾਉਣ ਵਾਲਿਆ।
ਹਰੀ ਚੰਦ ਕਲੂਏ ਨੇ
ਲੈ ਮੁੱਲ ਜੀ, ਤੱਕੜੀ ਚੋਂ ਗਈਆ ਤਲ ਜੀ।
ਕਾਲਾ ਰਾਣੀ ਰੂਈ ਦਾ
ਸੱਪ ਦੇ ਲੜਾਣ ਵਾਲਿਆ,
ਏ ਲਾਜ ਰੱਖੀਂ
ਪੰਚਰੀ ਵਜਾਉਣ ਵਾਲਿਆ।
ਏ ਹਰੀ ਚੰਦ ਤਾਰਾ ਤਾਂ ਹੀ
ਕਹਿੰਦਾ ਹੱਸ ਕੇ,
ਏ ਲੈ ਜਾ ਨੀ
ਮਸਾਣਾਂ ਵਿੱਚੋਂ ਲਾਸ਼ ਚੱਕ ਕੇ।
ਏ ਪੈਸਾ ਪੈਸਾ
ਰਾਵੀ ਤੋਂ ਮੰਗਵਾਣ ਵਾਲਿਆ।
ਏ ਲਾਜ ਰੱਖੀਂ
ਪੰਚਰੀ ਵਜਾਉਣ ਵਾਲਿਆ।
ਏ ਤਾਰ ਦੇਵੇਂ ਜਿਹਦਾ ਤੂੰ
ਤਾਂ ਕਰੇ ਪੱਖ ਜੀ।
ਏ ਬਾਤੀ ਅੱਗ
ਵਿੱਚੋਂ ਬੱਚੇ ਲੈਣੇ ਰੱਖ ਜੀ।
ਏ ਕਿੱਲੀ ਦੇ ਬਲੂੰਗੜੇ
ਵਜਾਉਣ ਵਾਲਿਆ।
ਏ ਲਾਜ ਰੱਖੀਂ
ਪੰਚਰੀ ਵਜਾਉਣ ਵਾਲਿਆ।
ਅਖਾੜੇ ਚੱਲੀਆਂ ਵਰ ਦੇਵੀਂ ਏ ਅੱਜ ਆ ਕੇ
ਦਾਜ ਜੀ। ਕੱਟਦੇ ਜਾਵਾਂ ਦੀ ਫਾਂਸ ਜੀ।
ਏ ਜਿਉਂਦਾ ਰਹੇ ਜੋੜੀ ਨੂੰ
ਵਜਾਉਣ ਵਾਲਿਆ।
ਏ ਲਾਜ ਰੱਖੀਂ
ਪੰਚਰੀ ਵਜਾਉਣ ਵਾਲਿਆ।
ਓ ਉੱਠ ਮਨਾ ਮੇਰੇ ਅਸਰ
ਦਾਸ ਵਾਲੇ।
ਏ ਇੱਕ ਦਿਨ
ਹੋਣਾ ਤੇਰਾ ਮੰਦਾ ਹਾਲ।
ਏ ਬੰਨਿਆ
ਬਾਬਾ ਕਿਸੇ ਨੇ ਛਡਾਉਣਾ ਨੀ।
ਏ ਐਸੀ ਨੀਂਦ
ਸੌਂਦੇ ਕਿਸੇ ਨੇ ਜਗਾਉਣਾ ਨੀ।
ਏ ਆਏ ਹੋਏ ਭਾਂਡੇ ਦੀ ਮਨਿਆਦ ਏ ਕਿੰਨੇ ਸਾਂਭ ਰੱਖੀਏ।
ਮੁੱਕ ਜੇ। ਜ਼ਰੂਰ ਫੁੱਟ ਜੇ।
ਭੱਜਾ ਹੋਇਆ ਠੀਕਰ
ਤੇਰੇ ਕੰਮ ਆਉਣਾ ਨੀ।
ਏ ਐਸੀ ਨੀਂਦ
ਸੌਂਦੇ ਕਿਸੇ ਨੇ ਜਗਾਉਣਾ ਨੀ।
ਏ ਭੱਜਾ ਹੋਇਆ ਠੀਕਰ ਤੇਰੇ
ਕੰਮ ਆਉਣਾ ਨੀ।
ਏ ਐਸੀ ਨੀਂਦ
ਸੌਂਦੇ ਕਿਸੇ ਨੇ ਜਗਾਉਣਾ ਨੀ।
ਓ ਬਾਜ਼ੀਆਂ ਤੂੰ ਲਾਉਣਾ ਜਿਹਨੇ
ਆ ਕਬੂਤਰਾਂ।
ਏ ਇੱਕ ਦਿਨ
ਤੈਨੂੰ ਛੱਡਣਾ ਕਬੂਤਰਾਂ।
ਏ ਮੋੜ ਕੇ ਤੈਂ
ਛਤਰੀ ਤੇ ਫੇਰਾ ਪਾਉਣਾ ਨੀ।
ਏ ਐਸੀ ਨੀਂਦ
ਸੌਂਦੇ ਕਿਸੇ ਨੇ ਜਗਾਉਣਾ ਨੀ।
ਓ ਖਾਤਰ ਜਿਨ੍ਹਾਂ ਦੀ ਪੈਠ
ਪੈਟਾਂ ਮਾਰਦਾ।
ਏ ਹੋਣਾ ਨੀ
ਸਹਾਈ ਕੋਈ ਤੇਰੇ ਘਰ ਦਾ।
ਏ ਪੁੱਤਾਂ ਤੇ ਭਤੀਜਿਆਂ ਦੇ
ਨੇੜੇ ਆਉਣਾ ਨੀ।
ਓ ਐਸੀ ਨੀਂਦ
ਸੌਂਦੇ ਕਿਸੇ ਨੇ ਜਗਾਉਣਾ ਨੀ।
ਸ਼ੈਰੀ ਕਹਿੰਦਾ ਬਹੁਤਾ ਨਾ
ਵਧਾਈਏ ਸੰਗ ਜੀ।
ਜਸਵੀਰ ਕਹਿੰਦਾ ਹੋ ਜੂਗੀ
ਕਲਮ ਬੰਦ ਜੀ।
ਆ ਜੋੜੀ ਬਾਲਾ
ਕਹਿੰਦਾ ਨਿੱਤ ਨਿੱਤ ਗਾਉਣਾ ਨੀ।
ਏ ਐਸੀ ਨੀਂਦ
ਸੌਂਦੇ ਕਿਸੇ ਨੇ ਜਗਾਉਣਾ ਨੀ।
ਮੈਨੂੰ ਪੂਰੀ ਉਮੀਦ ਹੈ ਤੁਸੀਂ ਇਸ ਵੀਡੀਓ ਦਾ ਆਨੰਦ ਮਾਣਿਆ ਹੋਊ ਤੇ ਮੇਰੀ ਇਹ ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ ਤੇ ਮੇਰੇ YouTube channel ਨੂੰ ਵੀ ਜਿਹੜਾ ਸਬਸਕ੍ਰਾਈਬ ਕਰੋ ਤੇ ਕਰਾਓ। ਆਉਣ ਵਾਲੇ ਸਮੇਂ ਵਿੱਚ ਮੈਂ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਪੇਸ਼ ਕਰਦਾ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।